ਆਹ ਪਏ ਨੇ ਪੈਸੇ ਜਿਹੜੇ ਮੋੜੇ ਨੇ। ਆਹ ਵਿਚਾਰੇ ਗੁਰਪ੍ਰੀਤ ਹੋਰੀ ਨੇ, ਜਿਵੇਂ ਲੈ ਕੇ ਗਏ ਤੇ ਉਵੇਂ ਮੋੜ ਕੇ, ਸਾਡਾ ਸੌਦਾ ਪੂਰ ਨਹੀਂ ਚੜਿਆ। ਠੀਕ ਆ, ਤੜਕੇ ਕਰਾਂਗੇ। ਠੀਕ ਆ ਬਈ ਗੁਰਪ੍ਰੀਤ ਨਾ? ਕੋਈ ਚੱਕਰ ਨਾ, ਦੋਏ ਜਣੇ ਆ ਵਿਚਾਰੇ ਆਏ ਤੇ ਇਹਨਾਂ ਦੇ ਕੋਈ ਚੱਕਰ ਨਹੀਂ, ਠੀਕ ਆ ਬਈ। ਨਾ ਨਾ, ਕੋਈ ਨਾ, ਲੈ ਇਹਦਾ ਜਲੂਸ ਕੱਢਾਂਗੇ ਬਈ। ਸੌਦਾ ਤਾਂ ਆਪਣਾ ਹੋਇਆ ਸੀ 30 ਚ। ਹਾਂ ਹਾਂ, ਲੈ 30 ਚ ਸੌਦਾ ਹੋਇਆ ਸੀ, ਇਹਦਾ ਕੋਈ
ਅੱਖਾਂ ਖੋਲ ਲਓ, ਕੰਨ ਖੋਲ ਲਓ, ਇਹਦੇ ਮਗਰ ਨਾ ਲੱਗੋ।
ਇਹ ਕਿਸੇ ਦੇ ਬਾਪ ਦੀ ਜ਼ਮੀਨ ਨਹੀਂ ਹੈਗੀ।
narinderkaurbharaj ਯਾਰ, ਸਾਡਾ ਪ੍ਰਾਈਵੇਟ ਕੰਮ ਆ ਯਾਰ, ਸਰਕਾਰਾਂ ਦਾ ਵਿੱਚ ਵੜਨ ਦਾ ਕੰਮ ਕੀ ਆ ਯਾਰ? ਸਾਡਾ ਪ੍ਰਾਈਵੇਟ ਕੰਮ ਆ, ਸਾਡਾ ਭਾਈਚਾਰੇ ਦਾ ਕੰਮ ਆ, ਪ੍ਰਾਈਵੇਟ ਕੰਮ ਆ ਇਹ।
ਹਿਸਾਬ ਚ ਬੋਲਣ ਦਾ ਮੌਕਾ ਦਿੱਤਾ ਕਿਸੇ ਨੂੰ?
ਵਿੱਚ ਵੜਨ ਦਾ ਕੰਮ ਕੀ ਆ?
ਹਿਸਾਬ ਚ ਮੌਕਾ ਨਹੀਂ ਸਾਰਾ
ਤੂਰ।
ਕਿਹੜਾ ਪਿੰਡ ਰਹਿਣ ਵਾਲੇ?
ਭਵਾਨੀਗੜ੍ਹ।
ਅੱਜ ਕੀ
ਅਸੀਂ ਬਹੁਤ ਪੁਰਾਣੇ ਹਾਂ ਜੀ, ਸਾਡੇ ਬਾਪ ਦਾਦੇ ਇਹ ਕੰਮ ਕਰਦੇ ਰਹੇ ਨੇ ਟਰੱਕ ਯੂਨੀਅਨ ਦਾ। ਕਦੇ ਵੀ ਇਦਾਂ ਦਾ ਕੰਮ ਨਹੀਂ ਹੋਇਆ ਜਿੱਦਾਂ ਦਾ ਇਹ ਸਰਕਾਰ ਹੁਣ ਕਰ ਰਹੀ ਹੈ। ਇਹ ਸਰਕਾਰ ਨੂੰ ਤਾਂ ਦਖਲਅੰਦਾਜ਼ੀ ਦੇਣ ਦੀ ਲੋੜ ਹੀ ਨਹੀਂ ਬਣਦੀ ਜੀ। ਸਾਡੇ ਪਹਿਲਾਂ ਕਿੰਨੇ ਪ੍ਰਧਾਨ ਚੱਲ ਰਹੇ ਨੇ, 1975 76 ਦੀ ਇਹ ਸੰਗਰੂਰ ਤੋਂ ਵੰਡ ਕੇ ਯੂਨੀਅਨ ਆਈ ਹੋਈ ਹੈ ਜੀ। ਕਦੇ ਵੀ ਕਿਸੇ ਸਰਕਾਰ ਨੇ ਦਖਲਅੰਦਾਜ਼ੀ ਨਹੀਂ ਦਿੱਤੀ। ਇਹ ਜਦੋਂ ਪਹਿਲਾਂ ਵੋਟਾਂ ਸੀਗੀਆਂ ਝਾੜੂ ਵਾਲਿਆਂ ਦੀਆਂ, ਆਪ ਹੱਥ ਬੰਨ੍ਹਦੀ ਫਿਰਦੀ ਹੁੰਦੀ ਸੀ, ਮੈਨੂੰ ਵੋਟਾਂ ਪਾਓ, ਅਸੀਂ ਤੁਹਾਡੀ
ਹਾਂਜੀ, ਕੀ ਨਾਮ ਹੈ ਜੀ?
ਮੈਂ ਹਰਜੀਤ ਸਿੰਘ ਬੀਟਾ ਬੋਲਦਾ, ਸਾਬਕਾ ਪ੍ਰਧਾਨ। ਸਾਡੇ ਜਿਹੜਾ ਪਹਿਲਾਂ ਪ੍ਰਧਾਨ ਸੀ ਜੀ, ਇਹ 1.5 ਕਰੋੜ ਰੁਪਏ ਦਾ ਘਪਲਾ ਕਰ ਗਿਆ। ਉਸ ਮਸਲਾ ਵੀ ਚੱਲ ਰਿਹਾ ਸੀ। ਇਹਨੂੰ ਐਤਕੀ ਐਂ ਡਰ ਤੀ ਵੀ ਮੇਰੇ ਕਿਤੇ ਰੌਲਾ ਨਾ ਪਏ ਹਿਸਾਬ ਤੇ, ਜਿਸ ਕਰਕੇ ਇਹਨੇ ਆਪਦਾ ਗਬਨ ਛੁਪਾਉਣ ਦੇ ਮਾਰੇ ਨੇ ਕੰਮ ਕਰਿਆ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜਿਹੜਾ ਗਬਨ ਕਰਿਆ, ਸਾਡੀਆਂ ਸਿਕਿਉਰਟੀਆਂ ਗਲਤ ਲਿਖੀਆਂ ਗਈਆਂ, ਵੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਜੀ, ਕੋਈ ਵੀ ਪ੍ਰਧਾਨ ਹੋਵੇ। ਅਸੀਂ ਕਹਿਣਾ ਇਹ ਮੇਰਾ ਸਾਰਾ ਹਿਸਾਬ ਕਿਤਾਬ ਪਿਆ, ਹਰੇਕ ਮੰਡੀ ਦਾ ਪਿਆ, ਕਿੱਥੋਂ ਕਿੰਨੇ ਖਾਧੇ, ਕਿੱਥੋਂ ਕਿੰਨੇ। ਇੱਕ ਸਪੈਲ ਮਗਰ 1,80,000, 90,000 ਹਾੜ੍ਹੀ ਸੀਜ਼ਨ 'ਚ।
ਸਾਰੇ ਲੇਬਰ ਜੋ 30 ਪੈਸੇ ਘੱਟਾ ਖਾ ਗਿਆ ਜੀ। ਸਾਡੇ ਲੋਕਾਂ ਨੇ ਅਸੀਂ ਪਹਿਲਾਂ ਵੀ ਜਾਗਰਤ ਕਰਿਆ ਸੀ, ਚਲੋ ਉਦੋਂ ਜਨਤਾ ਨਹੀਂ ਬੋਲੀ। ਅਸੀਂ ਹੁਣ ਵੀ ਕਹਿੰਦਾ ਵੀ ਜ਼ਮੀਰ ਜਗਾ ਲਓ, ਜਨਤਾ ਨੂੰ ਕਹਿੰਦੇ ਆ, ਜਿੰਨਾ ਤੁਹਾਡੀ ਜ਼ਮੀਰ ਨਹੀਂ ਜਾਗਦੀ, ਤੁਸੀਂ ਕੁਝ ਨਹੀਂ ਕਰ ਸਕਦੇ।
ਅੱਜ ਦੀ ਚੋਣ ਨੂੰ ਤੁਸੀਂ ਕੀ ਮੰਨਦੇ ਹੋ?
ਹੈਂ?
ਅੱਜ ਦੀ ਚੋਣ
ਅੱਜ ਤਾਂ ਕਹਿੰਦੇ ਚੋਣ ਕਾਹਦੀ ਹੈ ਜੀ ਇਹ? ਵੀ ਚੋਣ ਤਾਂ ਕੋਈ ਹੋਣੀ ਜੀ, ਸਾਡਾ ਹਿਸਾਬ ਹੀ ਨਹੀਂ ਹੋਇਆ ਪਹਿਲਾਂ ਜੀ। ਹਾਂ ਜੀ, ਗੱਲ ਸੁਣੋ, ਸਾਡਾ ਪਹਿਲਾਂ ਹਿਸਾਬ ਨਹੀਂ ਦਿੱਤਾ ਗਿਆ ਸਮਾਰ ਕੇ। 1.5 ਕਰੋੜ ਦਾ ਸਾਡਾ ਹਿਸਾਬ ਆ ਜੀ, ਨਾ ਕੋਈ ਸਿਕਿਉਰਿਟੀ ਦਾ ਵੇਰਵਾ। ਸਾਨੂੰ ਪਤਾ ਨਹੀਂ ਕੀ ਹਿਸਾਬ ਕਿਤਾਬ ਦਿੱਤਾ ਜੀ।
ਮੀਡੀਆ ਤੇ ਤੁਸੀਂ ਵੀ ਇੱਕ ਪੋਸਟ ਪਾਈ।
ਹਾਂਜੀ, ਹਾਂਜੀ।
ਜਿਹਦੇ ਵਿੱਚ ਤੁਸੀਂ ਹਿਸਾਬ ਦੀ ਗੱਲ ਕਰ ਅੱਜ ਵੀ ਹਿਸਾਬ ਦਿੱਤਾ ਗਿਆ, ਮੀਡੀਆ ਜਾਂ ਕੈਮਰੇ ਤੇ ਨਹੀਂ ਚੱਲਣ ਦਿੱਤੇ।
ਹਾਂਜੀ, ਹਾਂਜੀ। ਹਾਂਜੀ। ਹਾਂਜੀ।
ਕਿੰਨਾ ਕੁ ਹਿਸਾਬ ਦਾ ਹੇਰ ਫੇਰ ਜਾਂ
ਸਾਹਿਬ ਸਾਨੂੰ ਪਤਾ ਨਹੀਂ ਜੀ, ਅਸੀਂ ਹੈ ਨਹੀਂ ਜੀ ਥਾਣੇ 'ਚ ਡੀਐਸ ਉੱਥੇ ਡੀਐਸਪੀ ਸਾਹਿਬ ਦੇ ਬੈਠੇ ਸੀ ਜੀ। ਪਤਾ ਕੀ ਹੈ ਜੀ, ਇਸ ਤਾਂ ਲੋਕਾਂ ਨੂੰ ਵੀ ਕਹਿੰਦੇ ਆ ਸਾਡੀ ਯੂਨੀਅਨ ਨੂੰ ਵੀ ਇਹ ਏਕਤਾ ਕਰ ਲਓ ਤੁਸੀਂ, ਪ੍ਰਧਾਨਾਂ ਤੋਂ ਨਾ ਡਰੋ, ਜਿਹੜਾ ਪ੍ਰਧਾਨ ਖਾਊ ਉਹਦੇ ਖਿਲਾਫ ਹੋ ਜਾਓ ਬਸ।
ਪ੍ਰਸ਼ਾਸਨ ਦੇ ਦਬਾਅ ਹੇਠ ਸਾਡੇ ਪ੍ਰਧਾਨ ਬੋਲੇ ਨਹੀਂ ਗਏ ਜੀ, ਦੇਖੋ ਜੀ।
ਪ੍ਰਸ਼ਾਸਨ।
India Crime News, जुल्म के खिलाफ जंग। आप देख रहे हैं India Crime News.